ਇਹ ਕੀ ਆ?
ਵੇਖੋ ਕੀ ਹੈ।
ਵੇ ਕਮ ਸੇ ਕਮ ਕੋ ਤਰੀਕੇ ਨਾਲ ਬੋਲ, ਤੇਰਾ ਪਿਓ ਵਾ।
ਨਹੀਂ, ਮੈਂ ਕੀ ਵੇਖਣਾ, ਤੂੰ ਬੋਲਣ ਕਿੱਦਾਂ ਡਿਆ ਵਾ?
ਉਹ ਡੈਡੀ, ਹੋਰ ਕਿੱਦਾਂ ਬੋਲਾਂ, ਦੱਸੋ ਮੈਨੂੰ?
ਹੋਇਆ ਕੀ ਆ?
ਬੈਂਕ ਵਾਲੇ ਆਏ ਸੀ ਘਰ ਆ, ਪੰਜੀ ਲੱਖ ਰੁਪਇਆ ਕਰਜ਼ਾ ਕੱਢ ਕੇ ਗਏ ਜੇ।
ਹਾਂ, ਓਏ ਉਹਨਾਂ ਨੂੰ ਭੁਲੇਖਾ ਲੱਗਾ ਹੋਣਾ, ਅਸੀਂ ਤੇ ਪੈਸਾ ਲਿਆ ਹੀ ਨਹੀਂ ਕਿਸੇ ਕੋਲੋਂ।
ਉਹ ਡੈਡੀ, ਤੁਸੀਂ ਬੈਂਕ ਕਿਹੜਾ ਛੱਡਿਆ ਜਿਹਦੇ ਕੋਲ ਨਹੀਂ ਲਿਆ?
ਵੇ ਥੋੜਾ ਬਹੁਤਾ ਹੌਸਲੇ ਨਾਲ ਬੋਲ ਵੇ, ਤੂੰ ਤਾਂ ਸਿਰ ਦੇ ਵਾਲਾਂ ਨੂੰ ਪੈਣ ਡਿਆ ਪਿਆ ਵਾ।
ਜਾ ਵੇ ਇਹਦੇ ਵੱਲ।
ਤੇ ਹੋਰ ਪਵਾਂ ਨਾ?
ਜੇ ਵਹੁਟੀ ਸੁਣੂਗੀ ਤੇ ਕੀ ਕਹੂਗੀ?
ਉਹ ਮੰਮੀ, ਉਹਨੂੰ ਕਿਹੜਾ ਪਤਾ ਨਹੀਂ ਲੱਗਣਾ?
ਹੌਲੀ ਬੋਲ। ਹਾਂ ਜ਼ਰੂਰ।
ਅੱਜ ਨਹੀਂ ਤਾਂ ਕੱਲ ਨੂੰ ਉਹਨੂੰ ਵੀ ਲੱਗ ਜਾਏਗਾ। ਉਹ ਇੰਨੇ ਚਿਰ ਦਾ ਮੈਨੂੰ ਧੋਖੇ 'ਚ ਰੱਖਿਆ ਤੁਸੀਂ।
ਨਹੀਂ ਕੀ ਆਂਦਾ ਕੀ?
ਆਂਦਾ ਕਿ ਅਗਲਾ ਆਂਦਾ ਵੀ ਆਣ ਕੇ ਲਿਮਟ ਤਾਰੋ, ਜੇ ਨਹੀਂ ਤਾਂ ਪੈਲੀ ਦੀ ਨਿਲਾਮੀ ਕਰ ਦੇਣੀ ਏ।
ਹੂੰ, ਨਿਲਾਮੀ ਏਡਾ ਮਖੌਲ ਆ ਕਿ ਨਿਲਾਮੀ ਹੋ ਜੂਗੀ।
ਵੇ ਜਾਣ ਕੇ ਵੇ ਜਾਣ ਕੇ ਡਏ ਆ ਵਾ, ਮੁੰਡਾ ਸਾਨੂੰ ਖਪਾਉਣ ਡਿਆ ਵਾ।
ਬਸ ਠੀਕ ਆ, ਤੁਸੀਂ ਲੱਖਾਂ ਰੁਪਏ ਲਈ ਆਓ, ਉੱਥੇ ਜਾ ਕੇ ਤੁਸੀਂ ਵੇਖਣਾ ਨਹੀਂ ਹੁੰਦਾ। ਉਹ ਮੈਨੂੰ ਇਹ ਦੱਸੋ ਵੀ ਹੋਰ ਕਿੱਥੋਂ ਕਿੱਥੋਂ ਚੁੱਕਿਆ ਜੇ ਕਰਜ਼ਾ?
ਉਹ ਚੱਲ ਕੋਈ ਨਹੀਂ, ਉਹ ਮੇਰੀ ਗੱਲ ਸੁਣ, ਚਲੋ ਪੈਸੇ ਤੇ ਲਏ ਆ ਥੋੜੇ ਜਿਹੇ, ਪਰ ਇੰਨੇ ਥੋੜਾ ਜਿੰਨੇ ਉਹ ਤੈਨੂੰ ਡਰਾਈ ਜਾਣ ਡਿਆ ਦੱਸ ਕੇ।
ਉਹ ਡੈਡੀ, ਪੰਜੀ ਲੱਖ ਰੁਪਇਆ ਥੋੜਾ ਏ? ਉਹ ਪੰਜ ਲੱਖ ਰੁਪਇਆ ਵਿਆਜ ਅਗਲੇ ਡੇ ਨੇ ਕਹਿਣ ਨਾਲ।
ਵੇ ਮੰਨ ਲਾ ਪੰਜੀ ਲੱਖ ਹੋ ਗਏ ਵੀ ਜ਼ਮੀਨ ਜਾਇਦਾਦ ਸਾਡੀ ਹੈ, ਇੰਨੇ ਕੁ ਪੈਸਿਆਂ ਦੀ ਕਿਹੜੀ ਗੱਲ ਵਾ ਵੇ? ਤੂੰ ਤੇ ਬਿਲਕੁਲ ਹੀ ਦਿਲ ਛੱਡ ਗਿਆ।
ਉਹ ਮੰਮੀ, ਜ਼ਮੀਨ ਭਾਂਡੇ ਵਾਲੇ ਆ ਤੇ ਬਸ ਕਰਜ਼ੇ ਚੁੱਕੀ ਜਾਈਏ? ਡੈਡੀ, ਆਪਣੇ ਮੂੰਹੋਂ ਦੱਸੋ ਵੀ ਕਿੰਨਾ ਕਰਜ਼ਾ ਹੈ ਸਾਰਾ।
ਉਹ ਯਾਰ ਐਵੇਂ ਤੂੰ ਤੇ ਰੌਲਾ ਪਾ ਕੇ ਰੱਖਤਾ ਵਾ। ਚੱਲ ਹੋਊਗਾ ਕੋਈ ਵੀਹ ਪੱਚੀ ਲੱਖ ਕਰਜ਼ਾ।
ਉਹ ਡੈਡੀ, ਵੀਹ ਪੰਜੀ ਲੱਖ, ਉਹ ਤੀਹ ਲੱਖ ਤੇ ਇਹਨਾਂ ਦੇ ਬਣ ਜਾਣਾ ਵਾ। ਬੈਂਕ ਵਾਲਾ ਪਤਾ ਕੀ ਆਂਦਾ ਸੀ?
ਹਾਂ ਹਾਂ
ਆਂਦਾ ਇਹਨਾਂ ਦਾ ਆਧਾਰ ਕਾਰਡ ਸਰਚ ਕੀਤਾ, ਇਹਨਾਂ ਦੇ ਬੈਂਕ ਨਹੀਂ ਕੋਈ ਛੱਡੀ ਆ, ਸਾਰੀ ਵੇਚ ਕੇ ਉਹਨੇ ਲੈਣੇ ਪੈਸੇ।
ਵੇ ਪੁੱਤ, ਵੇ ਕਿਸ ਤਰੀਕੇ ਨਾਲ ਬੋਲ, ਕੁਛ ਨੀ ਹੁੰਦਾ, ਬੈਂਕ ਵਾਲਾ ਮਰ ਜਾਣਾ, ਤੈਨੂੰ ਝੂਠ ਬੋਲ ਗਿਆ ਹੋਣਾ ਕਿਤੇ ਔਖਾ।
ਉਹ ਮੰਮੀ, ਜਦੋਂ ਕੁਝ ਬਚਿਆ ਨਾ ਤੇ ਹੌਸਲਾ ਨਾਲ ਕਿੱਥੋਂ ਬੋਲਣਾ ਏ?
ਤੂੰ ਉਹਨੂੰ ਕਹਿਣਾ ਨਾ ਮੇਰੀ ਮੰਮੀ ਨੂੰ ਆ ਲੈਣ ਦੇ, ਫੇਰ ਆਣ ਕੇ ਦੱਸੀ।
ਆਹੋ, ਮੰਮੀ ਨੇ ਤੋਹ ਬੀੜੀ ਸੀ ਨਾ।
ਲੋਕਾਂ ਦੇ ਸਾਰਿਆਂ ਦਾ ਅੱਸੀ ਅੱਸੀ ਨੱਬੇ ਨੱਬੇ ਲੱਖ ਰੁਪਈਆ ਤੇ ਪੰਜੀ ਲੱਖ ਦਾ ਪਤਾ ਲੱਗਾ ਤੇ ਰੋਣ ਡਿਆ ਪਿਆ ਵਾਂ।
ਆਹੋ, ਉਹ ਲਾਉਣੇ ਕਿੱਥੋਂ ਜੇ, ਮੈਨੂੰ ਇਹ ਦੱਸੋ ਤੁਸੀਂ?
ਐਵੇਂ ਮਾਰੀ
ਤੇਰਾ ਪਿਓ ਜਿੰਦਾ ਵਾ।
ਆ ਤੁਹਾਡੇ ਕੋਲ ਵਿਆਜ ਨਹੀਂ ਤਰਨ ਦੇ।
ਜਾਂਦਾ ਈ ਉਹ। ਸਾਰੇ ਪਿੰਡ ਦਾ ਕਰੋੜ ਤੋਂ ਉੱਤੇ ਹੀ ਉਹ, ਕਿਸੇ ਦਾ ਕਰੋੜ ਤੋਂ ਘੱਟ ਨਹੀਂ, ਤੇ ਸਾਡਾ ਫੇਰ ਥੱਲੇ ਆ।
ਆ
ਉਹ ਡੈਡੀ, ਜੇ ਲੋਕਾਂ ਕਰਜ਼ੇ ਚੁੱਕੇ, ਉਹਨਾਂ ਕੰਮ ਵੀ ਕੀਤੇ, ਤੁਸੀਂ ਕੀ ਕੀਤਾ? ਆ ਘਰ ਪਾ ਲਿਆ, ਗੱਡੀ ਲੱਲੀ, ਬੁਲਟ ਲੈ ਲਿਆ।
ਕੰਮ ਅਸੀਂ ਨਹੀਂ ਕੀਤੇ
ਉਹ ਇਹਦੇ ਨਾਲ ਤਾਂ ਸਾਈਕਲ ਤੇ ਗੁਜ਼ਾਰਾ ਕਰ ਲੈਂਦੇ ਚੰਗਾ ਸੀ।
ਤੇ ਦੱਸ ਆ ਸਾਰਾ ਕੁਝ ਤੇ ਤੈਨੂੰ ਬਣਾਤਾ ਵਾ, ਹੁਣ ਤੈਨੂੰ ਕਿਹੜਾ ਕੋਈ ਬਣਾਉਣ ਦੀ ਲੋੜ ਆ? ਹੁਣ ਹੌਲੀ ਹੌਲੀ ਲਾਉਂਦਾ ਰਹੀ, ਉੱਥੇ ਕੀ ਹੋ ਚੱਲਿਆ, ਮੈਂ ਵੀ ਤੇਰੇ ਨਾਲ ਹੀ ਆ।
ਉਹ ਲਾਵਾਂਗਾ ਕਿੱਦਾਂ ਜਦੋਂ ਕੋਈ ਬਚਣਾ ਹੀ ਨਹੀਂ ਕੋਲ?
ਬਚਣਾ ਕਿਉਂ ਨਹੀਂ, ਪੈਲੀ ਹੈਗੀ ਨਾ।
ਪੈਲੀ ਤੇ ਸਾਰੀ ਵਿਕ ਜਾਣੀ ਹੈ, ਤਾਂ ਵੀ ਨੀ ਤੁਹਾਡਾ ਕਰਜ਼ਾ ਲਹਿਣਾ। ਮੈਂ ਵੀ ਆਖਾਂ ਕਿ ਚਾਚੇ ਹੁਣੀ ਵਿਚਾਰੇ ਉੱਥੇ ਦੇ ਉੱਥੇ ਨੇ, ਤੇ ਸਾਡੇ ਕੋਲ ਕਿੱਥੋਂ ਗੱਡੀਆਂ ਆ ਗਈਆਂ?
ਵੇ ਫਿਰ ਕੀ
ਇੰਨਾ ਨਹੀਂ ਪਤਾ ਵੀ ਕਰਜ਼ੇ ਚੁੱਕ ਚੁੱਕ ਕੇ ਆਇਆ ਸਭ ਕੁਝ।
ਵੇ ਕਿਤੇ ਜੀਵਨ ਦੀ ਬਹਿਣੀ ਤੇ ਨਹੀਂ ਬਹਿ ਗਿਆ।
ਓਏ ਇਹੋ ਜਿਹੇ ਮਹਿਲ ਨੂੰ ਕੀ ਕਰਨਾ ਹੈ?
ਨਾਲੇ ਤੇ ਇਹਨਾਂ ਨੂੰ ਵੇਲਾ ਸਾਰੀਆਂ ਚੀਜ਼ਾਂ ਬਣਾ ਕੇ ਦਿੱਤੀਆਂ, ਨਾਲੇ ਐਸ਼ ਕਰਨ ਡਿਆ ਈ, ਨਾਲੇ ਇਹਦੀ ਘਰ ਦੀ ਵੀ ਚੰਗਾ ਖਾਂਦੀ ਪਕਾਉਂਦੀ, ਚੰਗਾ ਆਪਣੇ ਭੈਣ ਭਰਾਵਾਂ ਨੂੰ ਮਿਲਦੀ, ਤੇ ਨਾਲੇ ਹੁਣ ਮੇਰੇ ਸਿਰ ਤੇ ਸੁਆਹ ਪਾਉਣ ਡਿਆ।
ਚੁੱਪ
ਉਹ ਡੈਡੀ, ਚੰਗਾ ਆਪਾਂ ਖਾ ਲਿਆ, ਜਿਹੜੇ ਗਾਂਹ ਆਉਣਗੇ ਉਹਨਾਂ ਕਿੱਥੇ ਜਾਣਾ ਹੈ?
ਵੀ ਉਹਨਾਂ ਦੀ ਕਿਸਮਤ ਉਹਨਾਂ ਨਾਲ।
ਉਹ ਪਹਿਲਾਂ ਇਹਦੇ ਖਾ ਲਈਏ, ਤੈਨੂੰ ਗਾਂਹ ਵਾਲਿਆਂ ਦਾ ਪਹਿਲਾਂ ਫਿਕਰ ਪੈ ਗਿਆ।
ਫਿਰ ਵੇਚ ਛੱਡੋ ਜਿਹੜੀ ਹੈਗੀ ਏ ਹੁਣ।
ਮੇਰੀ ਸੁਣੋ ਗੱਲ, ਕੋਈ ਗੱਲ ਨਹੀਂ, ਕਿਤੇ ਚਾਚੀ ਆਪਣੀ ਲਾਗੇ ਗਿਆ ਹੋਣਾ ਤਾਂ ਉਹਨੇ ਕੰਨ ਭਰਤੇ ਹੋਣੇ।
ਉਹ ਮੰਮੀ, ਮੈਂ ਕਿਸੇ ਕੋਲ ਨਹੀਂ ਗਿਆ ਹੈਗਾ। ਤੁਸੀਂ ਅਜੇ ਵੀ ਨਹੀਂ ਮੰਨਣ ਦੇ, ਫਿਰ ਮੈਨੂੰ ਝੂਠਿਆਂ ਪਾਉਣ ਡੇ ਅਜੇ ਵੀ। ਹੁਣ ਮੈਨੂੰ ਇਹ ਦੱਸੋ ਬਾ ਕਰਨਾ ਕੀ ਜੇ?
ਜੇ ਕਰਜ਼ਾ ਚੁੱਕਣ ਲੱਗੇ ਹੋ, ਕਮ ਸੇ ਕਮ ਮੈਨੂੰ ਤਾਂ ਦੱਸ ਦਿਓ ਤੁਸੀਂ ਆਹ ਕੰਮ ਕਰਨਾ ਏ।
ਹੁਣ ਸਾਰੀਆਂ ਗਲਤੀਆਂ ਮੇਰੀਆਂ ਕੱਢੀ ਜਾਣ ਡਿਆ ਵਾ। ਹੁਣ ਇਹਦੇ ਵਿਆਹ ਦੇ ਵੀ ਕਿੰਨੇ ਪੈਸੇ ਲੱਗੇ, ਉਦੋਂ ਆਂਦਾ ਪੈਲਸ ਵੀ ਵਧੀਆ ਕਰਨਾ ਵਾ, ਹੈਂ ਕਿੰਨਾ ਟੌਰ ਬਣਾ ਕੇ ਰੱਖਿਆ ਹਰ ਪਾਸਿਓਂ, ਟੌਰ 'ਚ ਕੋਈ ਫਰਕ ਨਹੀਂ ਪੈਣ ਦਿੱਤਾ। ਤੇ ਜੇ ਚੜ ਗਿਆ ਕਰਜ਼ਾ ਤੇ ਹੁਣ ਵੇਖ ਲੈ ਮੈਨੂੰ ਕਹਿਣ ਡਿਆ ਜੀ।
ਉਹ ਮੈਨੂੰ ਕੀ ਪਤਾ ਤੁਸੀਂ ਕਿੱਥੋਂ ਲਿਆਉਣ ਡਏ ਆ।
ਮੈਂ ਕੀ ਕਰਾਂ?
ਮੈਂ ਸੋਚਦਾ ਵੀ ਪਤਾ ਨਹੀਂ ਕਿੱਡੇ ਕੁ ਸੌਖੇ ਆ ਅਸੀਂ।
ਤੇ ਚੱਲ ਪੁੱਤ, ਹੁਣ ਜਿਹੜੇ ਪੈਸਿਆਂ ਵਾਲੇ ਕੰਮ ਪੈਸਿਆਂ ਨਾਲ ਹੋਣੇ ਆ, ਬੈਂਕਾਂ ਤੋਂ ਫੜਨੇ ਪੈਂਦੇ ਆ।
ਉਹ ਡੈਡੀ ਜੇ ਮੈਨੂੰ ਪਤਾ ਹੁੰਦਾ ਆਪਾਂ ਸਿੰਪਲ ਵਿਆਹ ਕਰ ਲੈਂਦੇ।
ਵੀ ਤੂੰ ਮੰਨਦਾ ਉਦੋਂ? ਤੂੰ ਤਾਂ ਕਹਿੰਦਾ ਮੈਂ ਵੱਡਾ ਪੈਲਸ ਚਾਹੀਦਾ, ਵੱਡੀਆਂ ਵੱਡੀਆਂ ਗੱਡੀਆਂ ਚਾਹੀਦੀਆਂ ਨੇ।
ਉਹ ਉਹ ਮੰਮੀ ਤੁਹਾਡੀਆਂ ਗੱਲਾਂ ਵੀ ਵੱਡੀਆਂ ਸੀ ਨਾ, ਮੈਨੂੰ ਨਹੀਂ ਨਾ ਪਤਾ ਤੁਸੀਂ ਕੀ ਕਰਦੇ ਫਿਰਦੇ ਹੋ।
ਉਹ ਲਾ ਲਾਂਗੇ ਹੌਲੀ ਹੌਲੀ, ਤੂੰ ਵੀ ਸਾਥ ਦੇ, ਕੋਈ ਗੱਲ ਨਹੀਂ ਫਿਰ ਕੀ ਹੋ ਗਿਆ।
ਉਹ ਇਹ ਨਹੀਂ ਲੈਣਾ, ਇਹ ਫਾਹ ਫੂ ਲੈਣਾ ਪੈਣਾ ਵੇਖਿਓ।
ਉਹ ਜਾ ਉਹ ਬੁੱਝ ਦਿਲਾ ਆਹ ਲੈ ਕੇ ਇਹ ਮਰਨਾ ਵਾ।
ਨਾ ਪੁੱਤ, ਸੁੱਖੀ ਸਾਂਦੀ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਇੱਕ ਮੇਰਾ ਸਰਫੇ ਦਾ ਪੁੱਤ ਵਾ।
ਉਹ ਮੰਮੀ ਕਰੀ ਦੀਆਂ ਕਿਉਂ ਨਹੀਂ, ਮੈਂ ਲਵਾਂਗਾ ਫਾਹ, ਉਹ ਜਾਏਗੀ ਪੇਕੇ ਤੇ ਤੁਸੀਂ ਚੁੱਕਿਓ ਹੋਰ ਕਰਜ਼ੇ,
ਵਾਹਿਗੁਰੂ।
ਉਹ ਸ਼ਦਾਈਆ
ਐਸ਼ਾਂ ਕਰਿਓ, ਵੱਡੀਆਂ ਵੱਡੀਆਂ ਗੱਡੀਆਂ ਲਿਓ। ਅਜੇ ਮੈਨੂੰ ਥਾਰ ਲੈ ਕੇ ਦੇਣ ਡਏ ਸੀ।
ਜੱਟਾਂ ਦੇ ਘਰ ਜੰਮ ਗਏ ਨਾ ਤੇ ਕਰਜ਼ਿਆਂ ਤੋਂ ਨੀ ਡਰਦੀ ਹੋਈਦਾ।
ਤੇ ਨਾ ਪੁੱਤ, ਏਦਾਂ ਨਾ ਕਹਿ ਸੁੱਖੀ ਸਾਂਦੀ। ਜੇ ਉਹਨੇ ਸੁਣ ਲਿਆ, ਤੈਨੂੰ ਮੰਨ ਲਾ ਕੁਛ ਹੋ ਗਿਆ, ਉਹਨੇ ਪੇਕੇ ਚੱਲ ਜਾਣਾ, ਮੈਂ ਕੀ ਕਰਾਂਗੀ ਇੱਥੇ? ਮੇਰੇ ਵੱਲ ਵੇਖ,
ਅਕਲ ਥੋੜਾ ਇਹਨੂੰ ਇੰਨੀ।
ਕਿੱਡੇ ਮੈਨੂੰ ਕਿੱਡੇ ਮੈਨੂੰ ਮਤਾਂ ਦੇਣ ਡੇ, ਜਿੱਦਾਂ ਬੜਾ ਵਧੀਆ ਕੰਮ ਕੀਤਾ ਹੁੰਦਾ।
ਇੰਨਾ ਕੁ ਮੂੰਹਾਂ ਨੇ ਏਡੀ ਵੱਡੀ ਗੱਲ ਕੀਤੀ ਹੈ।
ਉਹ ਕਰਜ਼ਾ ਹੋਇਆ ਕਿਸੇ ਨੇ ਦੋ ਚਾਰ ਲੱਖ ਰੁਪਇਆ ਚੁੱਕ ਲਿਆ, ਕਰੋੜਾਂ ਨਾਲ ਥੋੜਾ ਚੁੱਕੀ ਦੇ ਨੇ। ਆ ਜਿੰਨੀ ਕੁ ਪੈਲੀ ਹੈ ਨਾ ਸਾਰੀ ਵੇਚ ਕੇ ਉਹਨੇ ਲੈਣਾ ਡੈਡੀ।
ਉਹ ਇੰਨਾ ਚੁੱਕਿਆ ਥੋੜਾ ਵਾ, ਚੁੱਕਿਆ ਤੇ ਥੋੜਾ ਹੀ ਆ। ਚੱਲ ਮੁੜ ਕੇ ਵਿਆਜ ਵਿਊਜ ਪੈ ਕੇ ਵੱਧ ਗਿਆ ਵਾ, ਸਾਰੀਆਂ ਚੀਜ਼ਾਂ ਬਣਾ ਕੇ ਵੀ ਤੇ ਦਿੱਤੀਆਂ ਹੀ ਆ, ਅਸੀਂ ਕਿਹੜਾ ਖਾ ਲਿਆ ਵਾ।
ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਉਹ ਚਾਚੇ ਹੁਣੀ ਸਹੀ ਸੀ, ਤੁਸੀਂ ਉਹਨਾਂ ਨੂੰ ਵਸਾਊ ਹੋ। ਉਹ ਮੈਂ ਨਾ ਜੋ ਕਹਿੰਦਾ ਬਿਲਕੁਲ ਸਹੀ ਸੀ, ਤੁਸੀਂ ਤਾਂ ਉਹਨਾਂ ਨੂੰ ਖਾੜ ਨਹੀਂ।
ਓਏ ਆ ਤੂੰ ਵੀ ਉਹਨਾਂ ਵਰਗਾ ਹੋ ਗਿਆ ਮੱਖੀ ਚੂਸ, ਮਰੋ ਜਾ ਕੇ ਉਹਨਾਂ ਵਾਂਗੂ ਭੁੱਖੇ।
ਉਹ ਡੈਡੀ ਆਪਣੇ ਘਰੋਂ ਵਧੀਆ ਨੇ, ਹੁਣ ਵੇਖਿਓ ਕਿੱਦਾਂ ਲਾਉਣੇ ਜੇ ਤੁਸੀਂ।
ਮੈਂ ਤੈਨੂੰ ਓਦਾਂ ਹੀ ਉਹ ਚੰਗੇ ਲੱਗਦੇ ਨੇ, ਤੇਰੇ ਵੱਸ ਦੀ ਗੱਲ ਨਹੀਂ।
ਮੈਨੂੰ ਇਹ ਦੱਸੋ ਹੁਣ ਬੈਂਕ 'ਚ ਜਾਣਾ ਕਿੱਦਣ ਜੇ? ਜੇ ਤੁਹਾਨੂੰ ਉਹਨੇ ਫੋਨ ਲਾਇਆ, ਉਹਦਾ ਫੋਨ ਆ ਤੁਸੀਂ ਚੁੱਕਿਆ ਤੇ ਮੇਰੇ ਵਾਲੀ ਬੰਦ ਕਰ ਛੜਿਆ। ਜੇ ਏਡੇ ਸੱਚੇ ਉਹਦੀ ਫੋਨ ਚੁੱਕਦੇ ਹੋ, ਹੁਣ ਗੱਲ ਕਿਉਂ ਨਹੀਂ ਆਉਂਦੀ ਤੁਹਾਨੂੰ ਜੀ? ਹੁਣ ਐਉਂ ਭੋਲੇ ਬਣ ਗਏ ਜਿੱਦਾਂ ਪਤਾ ਹੀ ਨਹੀਂ ਹੁੰਦਾ ਕੁਝ।
ਵੇ ਚੁੱਪ ਕਰ ਵੇ, ਤੂੰ ਤਾਂ ਸਹੀ ਗੱਲਾਂ ਦਾ ਕਰਨ।
ਜੇ ਤੈਨੂੰ ਜ਼ਿਆਦਾ ਤੰਗੀ ਆ ਨਾ ਤੇ ਪੈਲੀ ਵੰਡ ਲਾ, ਛੇ ਕਿੱਲੇ ਪੈਲੀ ਅੱਧੀ ਤੂੰ ਰੱਖ ਲਾ ਤੇ ਬਾਕੀ ਰਹਿਣ ਦੇ ਅੱਧੀ ਤੇ ਮੈਂ ਆਪੇ ਲਾ ਲਾਂਗਾ।
ਉਹ ਡੈਡੀ ਕਿੱਦਾਂ ਦੇ ਕੰਮ ਕਰਨ ਡਏ ਤੁਸੀਂ, ਪੈਲੀ ਵੰਡ ਲਾ ਇਹ।
ਮੇਰੇ ਵੇ ਠੀਕ ਆ ਨਾ?
ਹੋਰ ਫਿਰ ਦੁਖੀ ਹੋ ਕੇ ਇਹੋ ਗੱਲ ਹੀ ਕਹਿਣੀ।
ਉਹ ਮੰਮੀ ਮੈਂ ਵੀ ਦੁਖੀ ਆ, ਜੇ ਤੁਸੀਂ ਦੁਖੀ ਆ ਤੇ ਹੁਣ ਕਿੱਡੇ ਪਖੰਡ ਕਰਨ ਡਏ ਨੇ, ਕਿੱਡੀਆਂ ਸ਼ਾਸ਼ਾਂ ਘੜਨ ਡਏ ਨੇ। ਅੱਧੀ ਪੈਲੀ ਲੱਲਾ, ਪੈਲੀ ਲੈ ਕੇ ਮੈਂ ਇੱਥੇ ਚੱਲ ਜਾਣਾ ਕਿਤੇ ਬਾਹਰ। ਮੈਨੂੰ ਆਹ ਉਮੀਦ ਨਹੀਂ ਤੁਹਾਡੇ ਕੋਲ, ਉਹ ਤੁਸੀਂ ਤਾਂ ਕੋਈ ਛੱਡੇ ਨਹੀਂ ਮੇਰੇ ਲਈ।
ਜਾਓ ਉੱਠ ਕੇ ਮੁੰਡੇ ਦੇ ਮਗਰ ਜਾਓ, ਕੋਈ ਨੁਕਸਾਨ ਕਰ ਪਏਗਾ ਫਿਰ ਕੀ ਕਰਾਂਗੇ?
ਤੂੰ ਵੀ ਬੜੇ ਬੜੇ ਵਧੀਆ ਸੂਟ ਪਾਉਂਦੀ ਰਹੀ ਆ, ਤੂੰ ਵੀ ਜਾ ਸਕਦੀ ਆ।
ਮੈਂ ਤਾਂ ਨਹੀਂ ਆ ਲੌਂਠਾ ਨਾ ਹੀ ਬੈਂਕ ਵਾਲਾ ਅੱਜ ਆਉਂਦਾ। ਜੇ ਤੁਹਾਨੂੰ ਵੀ ਅੱਗ ਲੱਗੀ ਸੀ, ਵਾਂਢੇ ਛੇ ਛੇ ਦੀ ਚੱਲ ਜੀਏ, ਪਕੌੜੇ ਖਾ ਲਾ ਕਰੇ, ਪਕੌੜੇ ਨਾ ਠੰਡੇ ਹੋ ਜਾਣ। ਹੁਣ ਮੈਂ ਕੀ ਕਰਾਂ, ਮੁੰਡਾ ਵਿਚਾਰਾ ਖਪਣ ਡਿਆ ਵਾ।
ਮੈਂ ਇਕੱਲੇ ਨੇ ਖਾਧੇ ਆ ਨਾ, ਤੂੰ ਤਾਂ ਖਾਂਦੀ ਨਹੀਂ।
ਜਾ ਬਾਬਾ ਮੁੰਡੇ ਦੇ ਮਗਰ ਜਾ, ਇੱਥੇ ਬਹਿ ਰਿਹਾ ਵਾ।
ਮੈਂ ਨਹੀਂ ਜਾਣਾ, ਉਹ ਲੜਦਾ ਮੇਰੇ ਨਾਲ।
ਲੜਦਾ ਵਾ ਤੇ ਫਿਰ ਮੈਂ ਜਾਨੀ ਆ ਨਾ, ਮੇਰਾ ਤਾਂ ਪੁੱਤ ਹੋਇਆ।
ਹਾਏ, ਇਹਨਾਂ ਨੂੰ ਕੀ ਹੋ ਗਿਆ ਵਾ? ਹੁਣੇ ਤੇ ਮੈਂ ਪਾਣੀ ਪਿਆ ਕੇ ਆਈ ਹਾਂ ਤੇ ਚੰਗੇ ਭਲੇ ਸੀ, ਤੇ ਪਿੰਦਰ ਮੰਮੀ ਹੁਣਾਂ ਦੇ ਨਾਲ ਲੜਨ ਲੱਗ ਪਏ ਆ। ਜਾਵਾਂ ਕਿ ਨਾ ਜਾਵਾਂ? ਜੇ ਮੈਂ ਉੱਥੇ ਗਈ ਤੇ ਇਹ ਨਾ ਹੋਏ ਮੇਰੇ ਹੀ ਦੁਆਲੇ ਹੋ ਜਾਣ। ਪਤਾ ਨਹੀਂ ਕਿਹੜੀ ਗੱਲੋਂ ਇੰਨੇ ਗੁੱਸੇ 'ਚ ਨੇ। ਚੱਲ ਕੋਈ ਗੱਲ ਨਹੀਂ, ਇਕੱਲੇ ਹੋਣਗੇ ਨਾ ਪਿੰਦਰ ਤੇ ਫੇਰ ਪੁੱਛਾਂਗੇ ਇਹਨਾਂ ਨੂੰ ਵੀ ਕੀ ਗੱਲ ਹੋਈ, ਤੁਸੀਂ ਕਿਹੜੀ ਗੱਲੋਂ ਮੰਮੀ ਡੈਡੀ ਨਾਲ ਡਏ ਹੋ ਲੜਨ? ਇੰਨਾ ਉਹ ਤੁਹਾਡਾ ਕਰਦੇ ਆ ਤੇ ਤੁਸੀਂ ਆਉਂਦਿਆਂ ਉਹਨਾਂ ਦੇ ਗਲ ਪੈ ਗਏ ਹੋ। ਹੱਦ ਹੋ ਗਈ ਇਹਨਾਂ ਵਾਲੀ ਵੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਬੈਂਕ ਵਾਲਾ ਕਿਹੜਾ ਮਗਰੋਂ ਆ ਗਿਆ ਵਾ। ਬਾਕੀ ਇਹ ਆ ਵੀ ਮੁੰਡਾ ਵੀ ਸੱਚਾ ਵਾ, ਕਰਜ਼ਾ ਹੋ ਵੀ ਬੜਾ ਗਿਆ ਵਾ, ਇੰਨਾ ਕਰਜ਼ਾ ਲੱਥਣਾ ਨਹੀਂ ਵਾਈ ਤੋਂ, ਪੈਲੀ ਤੇ ਵੇਚਣੀ ਪੈਣੀ ਆ। ਹੁਣ ਤਾਂ ਦਿਲ ਤੇ ਪੱਥਰ ਰੱਖਣ ਵਾਲੀ ਗੱਲ ਆ, ਕਰੀਏ ਤੇ ਕਰੀਏ ਕੀ? ਨਿਆਣਾ ਕਹਿੰਦਾ ਤਾਂ ਹੈਗਾ, ਪਰ ਗਲਤੀਆਂ ਤਾਂ ਸਾਡੀਆਂ ਹੀ ਆ ਨਾ। ਨਾ ਲੈਂਦੇ, ਨਾ ਐਸ਼ੋ ਆਰਾਮ ਕਰਦੇ, ਥੋੜਾ ਖਾ ਲੈਂਦੇ, ਮਾੜਾ ਕੱਪੜਾ ਪਾ ਲੈਂਦੇ, ਨਾ ਕੋਠੇ ਪਾਉਂਦੇ।
ਡੈਡੀ।
ਹਾਂਜੀ।
ਓਏ ਆ ਜਾਓ ਹੁਣ, ਠੀਕ ਆ, ਪਰਨਾ ਕਿੰਨਾ ਕੁ ਵੇਖੀ ਜਾਣਾ ਵਾ।
ਉਹ ਖਲੋਰਾ ਯਾਰ, ਫਿਰ ਵੀ ਉੱਥੇ ਕੋਈ ਬੰਦਾ ਹੀ ਮਿਲ ਪੈਂਦਾ ਵਾ ਗੱਲ ਦੇ ਪਾਸੇ।
ਆ ਚਲੋ ਆਓ ਚੱਲੀਏ ਗਾ।
ਚੱਲ।
ਮੇਰੀ ਗੱਲ ਸੁਣੋ, ਚੱਲੇ ਜੇ ਨਾ?
ਹੈਂ?
ਹਾਂ।
ਹੁਣ ਕੱਲੀ ਕੱਲੀ ਗੱਲ ਜਾ ਕੇ ਕਰਨੀ ਜੇ ਥਾਣੇਦਾਰ ਨਾਲ, ਚੰਗੀ ਤਰ੍ਹਾਂ ਰਿਪੋਰਟ ਲਿਖਾਇਓ।
ਆਹੋ, ਤੇ ਉਹ ਤਾਂ ਕਰਨੀ ਆ।
ਮੇਰੀ ਸੁਣ ਲਓ ਗੱਲ, ਆਪਣੇ ਕੱਲੇ ਭਰਾ ਦਾ ਨਾਂ ਨਾ ਲਿਖਾਇਓ, ਭਰਜਾਈ ਦਾ ਵੀ ਲਿਖਾ ਕੇ ਆਇਓ ਨਾਲ।
ਉਹ ਚੱਲ ਮੇਰੀ ਗੱਲ ਸੁਣ ਲਾ, ਉਹਦਾ ਤਾਂ ਉਹਦੇ ਮੁੰਡੇ ਦਾ ਲਿਖਾ ਦਾਂਗੇ ਤੇ ਭਰਜਾਈ ਦਾ ਕੀ ਲਿਖਾਉਣਾ ਵਾ? ਹੈਂ?
ਸਾਰੇ ਪੁਆੜੇ ਜੜ ਤੁਹਾਡੀ ਭਰਜਾਈ ਆ, ਕਿਸੇ ਪਾਸੇ ਲੱਗਣ ਨੀ ਦਿੰਦੀ।
ਉਹ ਮੇਰੀ ਗੱਲ ਸੁਣ ਲਾ, ਅੱਜ ਅਸੀਂ ਉਹਨਾਂ ਦਾ ਲਿਖਾਇਆ ਨਾ, ਕੱਲ ਨੂੰ ਹੋ ਸਕਦਾ ਕੋਈ ਪਲਟਵਾ ਵਾਰ ਆ ਗਿਆ ਤੇ ਤੇਰਾ ਨਾਂ ਲਿਖਾਤਾ ਤੇ ਮੁੜ ਕੇ ਘਰ ਦਾ ਰੋਟੀ ਪਾਣੀ ਕਿਹਨੇ ਪਕਾਉਣਾ ਵਾ ਇੱਥੇ?
ਆਪਾਂ ਇਹੋ ਜਿਹੇ ਕੰਮ ਕਰਾਂਗੇ ਤੇ ਫੇਰ ਹੀ ਮੇਰਾ ਨਾਂ ਲਿਖਾਉਣਗੇ। ਆਪਾਂ ਜਦੋਂ ਕੋਈ ਗਲਤ ਕੰਮ ਕਰਨਾ ਹੀ ਨਹੀਂ ਤੇ ਫਿਰ ਗੱਲ ਕਾਦੀ?
ਉਹ ਪਤਾ ਨਹੀਂਗਾ ਹੁੰਦਾ, ਠੀਕ ਆ ਨਾ?
ਉਹ ਚੱਲ ਕੋਈ ਗੱਲ ਨਹੀਂ ਮੰਮੀ, ਪਤਾ ਵਾ ਡੈਡੀ ਨੂੰ ਸਭ, ਅਸੀਂ ਆਪਣੇ ਹਿਸਾਬ ਨਾਲ ਵੇਖ ਲੈਂਦੇ ਹਾਂ।
ਡੈਡੀ ਨੂੰ ਪੁੱਤ ਪਤਾ ਵਾ, ਪਰ ਫਿਰ ਵੀ ਮੇਰੀ ਗੱਲ ਦੋਵੇਂ ਜਾਣੇ ਸਮਝ ਕੇ ਜਾਇਓ, ਚੰਗੀ ਤਰ੍ਹਾਂ
ਕੋਈ ਗੱਲ ਨਹੀਂ, ਕਰ ਲਾਂਗੇ ਪਤਾ।
ਉਹ ਮੇਰੀ ਗੱਲ ਸੁਣ, ਤੂੰ ਚਿੰਤਾ ਨਾ ਕਰ।
ਗੱਲ ਕਰਿਓ।
ਅਸੀਂ ਕਹਿੰਦਾ ਵੀ ਇੱਕ ਸਾਡਾ ਪਾਸਪੋਰਟ ਨਹੀਂ ਦਿੰਦੇ ਕਿਉਂ ਮੁੰਡਿਆ, ਤੇ ਇੱਕ ਇਹਨੇ ਸਾਡੇ ਬੈਂਕ ਦੇ ਵਿੱਚੋਂ ਥੋੜੇ ਬਹੁਤੇ ਪੈਸਿਆਂ ਦਾ ਵਾਧਾ ਘਾਟਾ ਕੀਤਾ,
ਆਹ।
ਆਹ ਉਹ ਵੀ ਸਾਡੇ ਪੂਰੇ ਕਰਕੇ ਦੇਵੇ ਤੁਹਾਡਾ ਪਾਸਪੋਰਟ।
ਸਾਡਾ ਹੱਕ ਦਵਾ ਦੋ, ਸਾਡਾ ਵੀ ਰੋਣਾ ਕਹਿੰਦਾ ਮੈਂ ਵੱਟ ਵਿਹਾਰ ਦੇਣਾ, ਠੀਕ ਹੈ?
ਬਸ ਬਸ, ਤੇ ਚੰਗੀ ਤਰ੍ਹਾਂ ਉੱਥੇ ਗੱਲਬਾਤ ਕਰੀਦੀ ਹੁੰਦੀ ਜਾ ਕੇ।
ਉਹ ਮੰਮੀ, ਅਸੀਂ ਚੰਗੀ ਤਰ੍ਹਾਂ ਹੀ ਗੱਲ ਕਰਕੇ ਆਵਾਂਗੇ, ਕਿੰਨੀ ਕੁ ਵਾਰੀ ਕਹਿਣਾ ਹੁਣ ਤੁਸੀਂ।
ਮੇਰੀ ਗੱਲ ਸੁਣ ਲੈ ਪੁੱਤ, ਅਸੀਂ ਬੜੇ ਧੋਖੇ ਖਾਦੇ ਆ, ਹੁਣ ਨੀ ਧੋਖੇ ਖਾਦੇ ਜਾਂਦੇ, ਹੁਣ ਤੇ ਨਾ ਅੱਕ ਹੀ ਗਏ ਆ ਸੱਚੀ।
ਉਹ ਮੇਰੀ ਗੱਲ ਸੁਣ, ਤੂੰ ਐਵੇਂ ਉਹੀ ਗੱਲ ਕਰੀ ਜਾਣ ਡਈ ਆ। ਅਸੀਂ ਜਦੋਂ ਉੱਥੇ ਗਏ ਨਾ, ਅਸੀਂ ਸਾਰੀ ਕਹਾਣੀ ਜਾਂਦੇ ਦੱਸ ਦੇਣੀ ਵੀ ਆਹ ਇਹਨੇ ਸਾਡੇ ਮੇਰੇ ਭਰਾ ਨੇ ਮੇਰੇ ਨਾਲ ਆਹ ਕੀਤਾ ਵਾ।
ਬਸ ਹੋਰ ਕੀ।
ਆਹੋ।
ਹੋਰ ਕੀ ਆ ਨਾ, ਉਹ ਵੀ ਬੜਾ ਤੇਜ਼ ਵਾ, ਉਹਦਾ ਦਿਮਾਗ ਤੁਹਾਨੂੰ ਦਸ ਗੁਣਾ ਵੱਧ ਚੱਲਦਾ ਵਾ।
ਉਹ ਕੋਈ ਨਹੀਂ, ਪਰ ਹੁਣ ਦਰਖਾਸਤ ਤੇ ਆਪਾਂ ਹੀ ਡੈਡੀ ਲਿਖਾਉਣੀ ਆ, ਉਹਨਾਂ ਨੇ ਥੋੜੀ ਸਾਡੇ ਤੇ ਲਿਖਾ ਦੇਣੀ ਆ, ਕਿਉਂਕਿ ਪਾਸਪੋਰਟ ਤੇ ਸਾਡਾ ਉਹਨਾਂ ਨੇ ਰੱਖਿਆ ਵਾ, ਪੈਸੇ ਸਾਡੇ ਉਹਨਾਂ ਨੇ ਖਾਦੇ ਆ।
ਉਹ ਤੇ ਗੱਲ ਵਾ। ਆਹੋ। ਹਾਂ, ਉਹ ਤੇ ਗੱਲ ਵਾ।
ਤੇ ਜਿਹੜੀ ਤੁਹਾਡੀ ਭਰਜਾਈ ਆ ਉਹ ਘੱਟ ਵਾ ਨਾ, ਉਹਦਾ ਵੀ ਲਿਖਾਉਣਾ ਚਾਹੀਦਾ ਨਾਲ। ਕਿੱਦਾਂ ਲੜ ਕੇ ਗਈ ਸੀ ਇੱਥੇ ਆਣ ਕੇ।
ਚਲੋ ਕੋਈ ਨਹੀਂ, ਵੇਖ ਲਾਂਗੇ ਜਾ ਕੇ ਥਾਣੇ।
ਉਹ ਚੱਲ ਕੋਈ ਨਾ, ਉਹਨੂੰ ਠੰਡਾ ਨੂੰ ਪੁੱਛ ਕੇ ਵੇਖ ਲਾਂਗੇ ਵੀ ਉਹਦੀ ਲੋੜ ਆ ਵਿੱਚ ਲਿਖਣ ਦੀ।
ਆਹੋ। ਆਹ।
ਥਾਣੇਦਾਰ ਨੂੰ ਕੀ ਪੁੱਛਣਾ ਵਾ, ਤੁਸੀਂ ਜਾ ਕੇ ਸਿੱਧੇ ਤਿੰਨਾਂ ਜੀਆਂ ਦੇ ਨਾਂ ਲਿਖਾਓ, ਨੌ ਦਾ ਰਹਿਣ ਦੋ, ਨੌ ਚੰਗੀ ਉਹਨਾਂ ਦੀ।
ਚੱਲ ਡੈਡੀ ਚੱਲੀਏ, ਕੋਈ ਨਹੀਂ ਲਿਖਾ ਦਿੰਦੇ ਫਿਰ ਜਾ ਕੇ ਮੰਮੀ ਕਹਿੰਦੀ।
ਚੱਲ ਤੂੰ ਜੇ ਪਾਣੀ ਪੂਣੀ ਪੀਹੀਂ ਕਰ, ਸਾਰੇ ਕੰਮ ਕਰ ਆਉਂਦੇ ਆ।
ਪਰ ਨਾ ਇੱਕ ਵਾਰੀ ਫੇਰ ਦਿਮਾਗ ਨਾਲ ਸੋਚ ਲਓ, ਕੋਈ ਗਲਤੀ ਨਾ ਹੋਵੇ ਤੁਹਾਡੇ ਕੋਲ। ਚੰਗੀ ਤਰ੍ਹਾਂ ਗੱਲ ਕਰਕੇ ਆਇਓ ਉੱਥੇ ਸਾਰੀ।
ਨਹੀਂ ਹੁੰਦੀ ਗੱਲ।
ਉਹ ਯਾਰ ਹੱਦ ਕਰਨਿਆ ਤੂੰ ਫਿਰ, ਤੈਨੂੰ ਕਹਿਣ ਦੇ ਮਾਰਨਾ ਤੂੰ ਬਹਿ ਹਾਂ। ਅਸੀਂ ਦੋਵੇਂ ਨੇ ਚੱਲੇ, ਦੋਵੇਂ ਪਿਓ ਪੁੱਤ।
ਓਦਾਂ ਨਾ ਮੇਰਾ ਜੀ ਕਰਦਾ ਵੀ ਮੈਂ ਵੀ ਤੁਹਾਡੇ ਨਾਲ ਹੀ ਜਾਵਾਂ, ਪਰ ਨਾ ਬੁੱਢੀਆਂ ਜਾਂਦੀਆਂ ਚੰਗੀਆਂ ਨੀ ਲੱਗਦੀਆਂ।
ਮੇਰੀ ਗੱਲ ਸੁਣ ਲਾ, ਉੱਥੇ ਥਾਣੇ ਜਨਾਨੀਆਂ ਜਾਂਦੀਆਂ ਚੰਗੀਆਂ ਲੱਗਦੀਆਂ ਵਾ?
ਆਹੋ, ਤੁਸੀਂ ਕੀ ਕਰਨਾ ਉੱਥੇ?
ਇਹਦਾ ਤਾਂ ਹੋ ਗਿਆ ਦਿਮਾਗ ਖਰਾਬ ਮਾਂ ਤੇਰੀ ਦਾ।
ਆਹੋ,
ਪਰ ਜਿੱਦਾਂ ਹੀ ਧੋਖੇ ਖਾਦੇ ਆ ਨਾ ਪੁੱਤ, ਹੁਣ ਤੇ ਜੀ ਕਰਦਾ ਵੀ ਚੰਗੀ ਤਰ੍ਹਾਂ ਗੱਲ-ਗੁੱਲ ਹੋਏ ਸਾਰੀ ਤੇ ਇਹਨਾਂ ਦਾ ਚੰਗੀ ਤਰ੍ਹਾਂ ਮੱਕੂ ਠੱਪੀਏ।
ਓਏ ਸਭ ਹੁਣ ਨਿਬੜ ਜਾਣਾ, ਵੇਖਿਓ ਤੁਸੀਂ।
ਉਹ ਸਾਰਾ ਕੰਮ ਨਿਬੜ ਜਾਣਾ ਜਦੋਂ ਉੱਥੇ ਪਹੁੰਚ ਗਏ ਨਾ, ਸਾਰਾ ਕੰਮ ਹੋ ਗਿਆ।
ਆਹੋ, ਜਦੋਂ ਥਾਣੇ ਪਹੁੰਚ ਜਾਂਦੀ ਹੈ ਨਾ ਗੱਲ, ਫਿਰ ਨਿਬੜ ਜਾਂਦੇ ਹੁੰਦੇ ਆ। ਚੱਲ ਡੈਡੀ ਆ।
ਚੱਲ ਯਾਰ ਗਾ ਯਾਰ।
ਸੱਚਿਆ ਪਾਤਸ਼ਾਹ ਸਭ ਕੋ ਵਧੀਆ ਵਧੀਆ ਹੋ ਜੇ। ਇਹਨਾਂ ਨੂੰ ਇੱਕ ਵਾਰੀ ਲੋ ਲੱਗੇ, ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਠੱਗੀ ਮਾਰੀਦੀ ਆ। ਸ਼ਰਨ ਪੁੱਤ ਕਰ ਚਲ ਗਏ ਆ ਪੁੱਤ, ਚਲ ਗਏ ਆ, ਹੁਣੇ ਹੀ ਗਏ ਆ ਜੇ।
ਹਾਂਜੀ ਮੰਮੀ, ਚੱਲ ਗਏ ਡੈਡੀ ਹੁਣੀ? ਚੰਗੀ ਤਰ੍ਹਾਂ ਸਮਝਾ ਦੇਣਾ ਸੀ ਉਹਨਾਂ ਨੂੰ, ਚੰਗੀ ਤਰ੍ਹਾਂ ਗੱਲ ਕਰਕੇ ਆਉਣ।
ਪੁੱਤ ਮੈਂ ਤੇ ਆਪਣੀ ਪੂਰੀ ਵਾਹ ਲਾ ਕੇ ਆਈ ਆ, ਹੁਣ ਬਾਹਰ ਤੱਕ ਚੰਗੀ ਤਰ੍ਹਾਂ ਸਮਝਾ ਕੇ ਆਈ ਆ। ਮੈਂ ਤੇ ਇਹ ਵੀ ਗੱਲ ਕਹਿਤੀ ਆ, ਮੈਂ ਕਿਹਾ ਉਹਦਾ ਵੀ ਨਾਂ ਲਿਖਾਇਓ ਵਿੱਚ ਆਪਣੀ ਤਾਈ ਦਾ ਵੀ। ਚਾਹੀਦਾ ਵਾ ਕਿ ਨਹੀਂ?
ਚੱਲ ਮੰਮੀ, ਜਨਾਨੀ ਆ, ਉਹਦਾ ਰਹਿਣ ਦੇਣਾ ਸੀਗਾ।
ਜਨਾਨੀ ਆ, ਜਿਹੜੀਆਂ ਹਰਕਤਾਂ ਇੱਥੇ ਆਣ ਕੇ ਕਰਕੇ ਗਈ ਸੀ ਪੁੱਤ ਬਾਹਰ, ਉਹ ਤੈਨੂੰ ਚੇਤਾ ਭੁੱਲ ਗਿਆ ਵਾ?
ਛੱਡੋ ਪਰੇ ਮੰਮੀ, ਬੁੱਢਿਆਂ ਦੀ ਤੇ ਆਦਤ ਇਹੋ ਹੁੰਦੀ ਆ।
ਤੂੰ ਵੀ ਹੱਦ ਹੀ ਕਰਨੀ ਆ, ਹੈ? ਬੁੱਢਿਆਂ ਦੀ ਆਦਤ ਹੁੰਦੀ ਆ, ਜਦੋਂ ਇਹਦਾ ਜੀ ਕਰਦਾ ਉਦੋਂ ਬੇਇੱਜ਼ਤੀ ਕਰਕੇ ਸਾਡੀ ਚਲ ਜਾਂਦੀ ਆ। ਕੀ ਗੱਲ ਸਾਡੇ ਵਿੱਚ ਜਾਨ ਨੀ ਗੀ?
ਕੋਈ ਨਹੀਂ ਮੰਮੀ, ਰੱਬ ਸਭ ਨੂੰ ਇਹ ਦਿਨ ਵਿਖਾਉਂਦਾ ਵਾ।
ਉਹ ਤੇ ਗੱਲ ਪੁੱਤ ਤੇਰੀ ਠੀਕ ਵਾ, ਪਰ ਜਿੰਨਾ ਚਿਰ ਇਹਨਾਂ ਨਾਲ ਨਾ ਨਾ ਹੋਈਆਂ, ਓਨਾ ਚਿਰ ਇਹਨਾਂ ਨੂੰ ਅਕਲ ਨੀ ਗੀ ਆਉਣੀ। ਇਹ ਨਾ ਸ਼ੁਰੂ ਤੋਂ ਗਿੱਝੇ ਆ ਸਾਨੂੰ ਦਬਾਉਣਾ, ਤੇ ਇਹਨਾਂ ਦਾ ਇਰਾਦਾ ਇਹ ਆ ਵੀ ਪਹਿਲਾਂ ਵੀ ਸਾਡੀਆਂ ਗੱਲਾਂ ਸੁਣਦੇ ਰਹੇ ਤੇ ਹੁਣ ਵੀ ਸਾਰੀ ਉਮਰ ਸੁਣਨੀਆਂ ਵਾ। ਪਰ ਹੁਣ ਮੈਂ ਤੇ ਅੱਕ ਗਈ ਆ ਪੁੱਤ, ਹੁਣ ਨੀ ਮੇਰੇ ਕੋਲ ਸੁਣੀਆਂ ਜਾਂਦੀਆਂ ਸ਼ਰੀਕਾਂ ਦੀਆਂ ਗੱਲਾਂ। ਇਸੇ ਦੁੱਖੋਂ ਨਾ ਹੁਣ ਆਪਾਂ ਕਾਨੂੰਨ ਦਾ ਸਹਾਰਾ ਲਿਆ ਵਾ ਵੀ ਸਾਡੇ ਕੋਲ ਕੋਈ ਗਲਤੀ ਨਾ ਹੋ ਜੇ ਜੇ ਵੀ। ਆਪੇ ਇਹਨਾਂ ਨੂੰ ਉਹ ਚਾਰ ਜਾਣੇ ਆਉਣਗੇ ਇਹਨਾਂ ਦੇ ਘਰ ਤੇ ਇਹਨਾਂ ਨੂੰ ਪੁੱਛਣਗੇ ਚੰਗੀ ਤਰ੍ਹਾਂ ਵੀ ਏਡੀ ਵੱਡੀ ਹੇਰਾਫੇਰੀ ਕਿੱਦਾਂ ਕੀਤੀ ਤੁਸੀਂ। ਨਾਲੇ ਪੁੱਤ ਵੇਖ ਮੁੰਡੇ ਦਾ ਪਾਸਪੋਰਟ ਵਾ ਹੈ, ਉਹ ਨੀ ਦੇਣ ਦੇ, ਐਡੇ ਬੇਈਮਾਨ ਵਾ। ਤੇ ਤੇਰੀ ਤਾਈ ਪਤਾ ਕੀ ਆਂਦੀ ਸੀ? ਆਂਦੀ ਮੈਂ ਪਾੜ ਕੇ ਤੇ ਚੁੱਲ੍ਹੇ ਡਾ ਦੇਣਾ ਵਾ। ਅਕਲ ਵੇਖ ਲਾ, ਤੇ ਤੂੰ ਆਂਦੀ ਨਾ ਤਾਈ ਦਾ ਨਾਂ ਹੀ ਨਾ ਲਿਖਾਓ ਵਿੱਚ। ਤਾਈ ਤੇ ਪੁਆੜੇ ਪਾਉਣੀ ਆ, ਸਾਰਾ ਪੁਆੜਾ ਤੇ ਉਹਦਾ ਵਾ।
ਚੱਲ ਚੱਲ ਕੋਈ ਨਹੀਂ ਮੰਮੀ, ਹੁਣ ਇਹਨੂੰ ਅਸੀਂ ਕੀ ਕਹਿ ਸਕਦੇ ਆ, ਉਹਨਾਂ ਦੇ ਮੱਤ ਤੇ ਪਰਦਾ ਪਿਆ ਵਾ।
ਪਰ ਮੱਤ ਤੇ ਪੜਦਾ ਪਿਆ ਵਾ ਨਾ, ਆਪੇ ਲੱਥ ਜੂਗਾ ਹੁਣ ਜਦੋਂ ਖੜਿਆ ਨਾ ਉੱਥੇ ਛਪੈਣਾ ਨੇ, ਤੇ ਵੇਖੀ ਕੀ ਪਤਾ ਲੱਗਦਾ ਇਹਨੂੰ। ਜਿਹੜੀ ਜ਼ਬਾਨ ਕੱਢ ਕੱਢ ਗੱਲਾਂ ਕਰਦੀ ਆ ਨਾ, ਲੱਗ ਲੋ ਜਾਣੀ ਇੱਕ ਵਾਰੀ, ਅਕਲ ਟਿਕਾਣੇ ਆ ਜਾਣੀ ਆ।
ਚੱਲ ਚੱਲ ਕੋਈ ਨਹੀਂ, ਹੁਣ ਡੈਡੀ ਹੁਣੀ ਗਏ ਆ ਨਾ, ਆਪੇ ਆਉਂਦੇ ਫਿਰ ਪਤਾ ਲੱਗਦਾ ਵੀ ਕੀ ਕਰਕੇ ਆਏ ਆ।
ਮੈਂ ਤਾਂ ਚੰਗਾ ਸਮਝਾਇਆ ਈ ਹੁਣ, ਹੁਣ ਗੱਲਾਂ ਸਾਰੀਆਂ ਕਰ ਆਉਣਗੇ ਪਿਓ ਪੁੱਤ ਤਾਂ ਵੀ ਆ, ਪਤਾ ਨੀ ਕੀ ਕਰਕੇ ਆਉਂਦੇ ਆ।
ਕੋਈ ਗੱਲ ਨਹੀਂ, ਕਰਕੇ ਆਉਣਗੇ, ਹੁਣ ਦੋਵੇਂ ਜਣੇ ਗਏ ਆ, ਸੰਦਾ ਤੁਹਾਨੂੰ ਪਤਾ ਹੀ ਆ।
ਪਤਾ ਕੀ ਆ, ਤੇਰੇ ਤਾਏ ਨੇ ਪਾ ਛੱਡਿਆ ਸਾਰੀ ਉਮਰ ਸ਼ੌਰਾ ਇਹਨਾਂ ਤੇ, ਇਹ ਤਾਂ ਭਕਾ ਹੀ ਛੱਡੇ ਆ, ਚੱਜ ਨਾਲ ਗੱਲ ਵੀ ਨੀ ਕਰਨੀ ਆਉਂਦੀ ਇਹਨਾਂ ਨੂੰ।
ਕੋਈ ਨਹੀਂ, ਹੁਣ ਲੱਗ ਗਿਆ ਨਾ ਪਤਾ ਕੀ ਕਰਦੇ ਕੀ ਨਹੀਂ ਕਰਦੇ, ਆਪੇ ਕਰਕੇ ਆਉਣਗੇ।
ਪਿਓ ਤੇਰਾ ਤਾਂ ਸਾਰੀ ਉਮਰ ਬੋਲਿਆ ਹੀ ਨਹੀਂ ਕਦੀ ਕਿਸੇ ਗਾੜੀ, ਉਹਨੂੰ ਤਾਂ ਵਿਚਾਰੇ ਨੇ ਏਦਾਂ ਰੱਖਿਆ ਥੱਲੇ ਲਾ ਕੇ। ਚਲੋ ਵੇਖੋ ਕੀ ਕਰਦੇ ਆ ਹੁਣ। ਉੱਥੇ ਮੈਂ ਨਹੀਂ ਨਾ ਜਾ ਸਕਦੀ ਨਾਲ, ਜੇ ਨਾਲ ਜਾ ਸਕਦੀ ਹੁੰਦੀ ਤੇ ਮੈਂ ਜ਼ਰੂਰ ਜਾਣਾ ਸੀ ਪੁੱਤ।
ਚੱਲ ਕੋਈ ਨਹੀਂ ਮੰਮੀ, ਛੱਡੋ ਪਰੇ। ਚਲ ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ, ਬਹੁਤ ਉੱਥੇ ਤੁਸੀਂ।
ਚੱਲ ਬਣਾ ਕੇ ਲੈ ਆ ਫਿਰ।
ਲੈ ਕਿੰਨਾ ਹੀ ਟਾਈਮ ਹੋ ਗਿਆ ਵਾ, ਸ਼ਰਨ ਪਤਾ ਨਹੀਂ ਕਿੱਥੇ ਆ, ਆਵਾਜ਼ ਮਾਰਾਂ ਨੂੰ ਵੀ ਆਏ ਨੀ ਗੇ ਅਜੇ। ਸ਼ਰਨ, ਸ਼ਰਨ ਪੁੱਤ,
ਆਈ ਮੰਮੀ। ਹਾਂਜੀ।
ਮੇਰੀ ਗੱਲ ਸੁਣ ਪੁੱਤ, ਤੇਰੇ ਡੈਡੀ ਹੁਣੇ ਆਏ ਨੇ ਅਜੇ?
ਅਜੇ ਤਾਂ ਨਹੀਂ ਗਿਆ ਮੰਮੀ।
ਹਾਏ ਹਾਏ ਪੁੱਤ, ਸ਼ਾਮਾਂ ਪੈ ਗਈਆਂ ਵਾ ਤੇ ਮੈਂ ਤਾਂ ਸੁੱਤੀ ਰਹੀ, ਮੈਨੂੰ ਤਾਂ ਪ- ਤੇਰੀ ਜਾਗ ਹੀ ਨਹੀਂ ਆਈ।
ਚੱਲ ਗਿਆ। ਚੱਲ ਕੋਈ ਗੱਲ ਨੀ, ਗਿਆ ਟਾਈਮ ਲੱਗ ਹੀ ਜਾਂਦਾ ਵਾ ਗੱਲਬਾਤ ਕਰਦੇ ਆ।
ਮੇਰੀ ਗੱਲ ਸੁਣ, ਮੈਨੂੰ ਨਾ ਫੋਨ ਲਿਆ ਕੇ ਦੇ, ਮੈਂ ਫੋਨ ਕਰਾਂ, ਮੈਨੂੰ ਘਬਰਾਹਟ ਹੋਣ ਲੱਗ ਪਈ ਆ।
ਚੱਲ ਤੁਸੀਂ ਟੈਨਸ਼ਨ ਲਾ, ਮੈਂ ਫੋਨ ਲੈ ਕੇ ਆਉਂਦੀ ਹਾਂ।
ਪਤਾ ਨਹੀਂ ਇੰਨਾ ਟਾਈਮ ਕਿਉਂ ਲੱਗ ਗਿਆ ਵਾ। ਇਹ ਨਾ ਹੋਵੇ ਵੀ ਉਹ ਵੀ ਜਾ ਕੇ ਉੱਥੇ ਪਹੁੰਚ ਗਿਆ ਹੋਵੇ ਤੇ ਕਿਤੇ ਭੁੱਲਦੇ ਹੀ ਹੋਣ। ਪਤਾ ਨਹੀਂ ਹੁਣ।
ਆ ਲਓ ਮੰਮੀ ਫੋਨ।
ਬੈਲ ਤੇ ਜਾਣ ਡਈ ਆ। ਹੈਲੋ, ਆਏ ਨਹੀਂ ਤੁਸੀਂ? ਅੱਛਾ, ਇੰਨਾ ਟਾਈਮ? ਹੂੰ ਮੇਰੀ ਗੱਲ ਸੁਣੋ, ਗੱਲ ਕਰ ਲਈ ਹੈ ਨਾ ਚੰਗੀ ਤਰ੍ਹਾਂ ਸਾਰੀ? ਅੱਛਾ, ਤੁਹਾਡਾ ਭਰਾ ਤਾਂ ਨਹੀਂ ਪਹੁੰਚਿਆ ਉੱਥੇ? ਠੀਕ ਆ ਠੀਕ ਆ, ਚੰਗੀ ਤਰ੍ਹਾਂ ਗੱਲਬਾਤ ਕਰਨੀ ਸੀ। ਜੇ ਥੋੜੇ ਬਹੁਤੇ ਪੈਸੇ ਵੀ ਦੇਣੇ ਪੈਣਗੇ ਨਾ ਥਾਣੇਦਾਰ ਨੂੰ ਤੇ ਦੇ ਦਿਓ, ਕੋਈ ਗੱਲ ਨਹੀਂ, ਇਹ ਦੇ ਲੈ ਕੇ ਕੰਮ ਹੁੰਦੇ ਹੁੰਦੇ ਇਹੋ ਜਿਹੇ। ਆਹੋ, ਇਹਨਾਂ ਨੂੰ ਤਾਂ ਮੱਤ ਆਵੇ ਇੱਕ ਵਾਰੀ ਵੀ ਕਿੱਦਾਂ ਕਿਹਦੇ ਚੀਜ਼ਾਂ ਹੜਪੀ ਦੀਆਂ ਵਾ। ਨਹੀਂ ਬੋਲਦੀ ਬਾਬਾ, ਆਜੋ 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 ਛੇਤੀ। ਚੰਗਾ, ਆਂਦੇ ਬਸ ਆਉਣ ਲੱਗੇ ਆ।
ਕੀ ਆਂਦੇ ਡੈਡੀ? ਠੀਕ ਆ।
ਆਹੋ, ਤੇ ਆਂਦੇ ਸਾਰੀ ਗੱਲਬਾਤ ਹੋ ਗਈ ਹੈ।
ਅੱਛਾ, ਤਾਂ ਤੁਰ ਪਏ ਹੁਣ?
ਆਹੋ, ਆ ਜਾਂਦੇ ਆ, ਹੋਰ ਦਸ ਪੰਦਰਾਂ ਮਿੰਟ ਵਾ ਆ ਜਾਣਾ ਹੁਣੇ।
ਚੱਲ ਆ ਚਲ ਹੁਣ ਟੈਨਸ਼ਨ ਨਾ ਲਓ, ਆ ਜਾਂਦੇ ਆ ਫਿਰ।
ਆਹੋ,
ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਹੁੰਦੇ ਜੀ।
ਉਹ ਤਾਂ ਟੈਨਸ਼ਨ ਤੇ ਹੁੰਦੀ ਆ ਨਾ ਫਿਰ ਹਨਾ। ਮੈਨੂੰ ਇਹ ਹੁੰਦਾ ਵੀ ਕਿਤੇ ਇਹ ਨਾ ਉੱਥੇ ਪਹੁੰਚ ਜਾਣ ਦੋਵੇਂ ਪਿਓ ਪੁੱਤ।
ਨਹੀਂ ਜਾਂਦੇ, ਇਹਨਾਂ ਨੇ ਉੱਥੇ ਕੀ ਕਰਨ ਜਾਣਾ ਵਾ? ਗਲਤੀ ਤਾਂ ਸਾਰੀ ਇਹਨਾਂ ਦੀ ਹੈ।